ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਬਣਾਵਾਂਗੇ ਘੀਆ ਦੀ ਸਬਜ਼ੀ, ਬਹੁਤ ਜ਼ਿਆਦਾ ਟੇਸਟੀ ਤੇ ਬਿਲਕੁਲ ਹੈਲਦੀ ਤਰੀਕੇ ਨਾਲ ਬਣਾ ਕੇ ਤੁਹਾਨੂੰ ਦਿਖਾਵਾਂਗੇ। ਜੇ ਤੁਸੀਂ ਇਸ ਤਰੀਕੇ ਨਾਲ ਘੀਆ ਬਣਾਓਗੇ ਤਾਂ ਤੁਹਾਡੇ ਬੱਚੇ ਵੀ ਮੰਗ ਮੰਗ ਖਾਣਗੇ। ਜਿਹੜੇ ਘੀਆ ਖਾਣਾ ਪਸੰਦ ਨਹੀਂ ਕਰਦੇ ਉਹ ਵੀ ਕੌਲੀਆਂ ਭਰ ਭਰ ਖਾਣਗੇ ਜੇ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਤਿਆਰ ਕਰੋਗੇ ਤਾਂ। ਉਸ ਤੋਂ ਪਹਿਲਾਂ ਜੇਕਰ ਹਾਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਵੀਡੀਓ ਸ਼ੁਰੂ ਕਰਦੇ ਹਾਂ। ਘੀਆ ਦੀ ਸਬਜ਼ੀ ਬਣਾ ਲਈ ਮੈਂ ਮੀਡੀਅਮ ਸਾਈਜ਼ ਦੀਆਂ ਦੋ ਘੀਆ ਲਈਆਂ ਸੀ, ਬਿਲਕੁਲ ਨਰਮ ਘੀਆ ਲੈਣੀ ਹੈ। ਇਹਨਾਂ ਦਾ ਛਿਲਕਾ ਉਤਾਰ ਕੇ ਚੰਗੀ ਤਰ੍ਹਾਂ ਵਾਸ਼ ਕਰ ਲੈਣਾ। ਇਹਨਾਂ ਨੂੰ ਅਸੀਂ ਬਰੀਕ ਪੀਸ ਵਿੱਚ ਇੱਦਾਂ ਕਟਿੰਗ ਕਰ ਲਾਂਗੇ। ਜ਼ਿਆਦਾ ਬਰੀਕ ਪੀਸ ਨਹੀਂ ਕਰਨੇ, ਥੋੜ੍ਹੇ ਮੋਟੇ ਪੀਸ ਵਿੱਚ ਕਟਿੰਗ ਕਰਾਂਗੇ। ਇਹ ਸਬਜ਼ੀ ਜੋ ਅਸੀਂ ਪ੍ਰੈਸ਼ਰ ਕੁੱਕਰ ਵਿੱਚ ਬਣਾ ਕੇ ਤਿਆਰ ਕਰਾਂਗੇ। ਦੋ ਚਮਚ ਪਾਵਾਂਗੇ ਤੇਲ ਦੇ। ਤੇਲ ਨੂੰ ਤੁਸੀਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ। ਤੇਲ ਦੀ ਥਾਂ 'ਤੇ ਤੁਸੀਂ ਦੇਸੀ ਘਿਓ ਵੀ ਲੈ ਸਕਦੇ ਹੋ। ਅੱਧਾ ਚਮਚ ਪਾਵਾਂਗੇ ਇਹਦੇ ਵਿੱਚ ਜੀਰਾ। ਜੀਰੇ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਆ। ਜੀਰਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਚਾਰ ਤੋਂ ਪੰਜ ਲਸਣ ਦੀਆਂ ਕਲੀਆਂ ਤੇ ਇੱਕ ਇੰਚ ਅਦਰਕ ਦਾ ਟੁਕੜਾ ਮੈਂ ਦਰਦਰਾ ਜਿਹਾ ਪੀਸ ਕੇ ਲੈ ਲਿਆ ਆ। ਇਹਨੂੰ ਚੰਗੀ ਤਰ੍ਹਾਂ ਅਸੀਂ ਬਰਾਊਨ ਕਲਰ ਆਉਣ ਤੱਕ ਭੁੰਨ ਲਾਂਗੇ। ਬਿਲਕੁਲ ਇਹਨਾਂ ਦਾ ਕੱਚਾ ਫਲੇਵਰ ਅਸੀਂ ਦੂਰ ਕਰਨਾ ਆ। ਜੇ ਤੁਸੀਂ ਹੋਰ ਵੀ ਜ਼ਿਆਦਾ ਹੈਲਦੀ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਦੇਸੀ ਘਿਓ ਦਾ ਤੜਕਾ ਲਗਾ ਸਕਦੇ ਹੋ। ਦੋ ਮੀਡੀਅਮ ਸਾਈਜ਼ ਦੇ ਮੈਂ ਪਿਆਜ਼ ਨੂੰ ਇੱਦਾਂ ਬਰੀਕ ਕਟਿੰਗ ਕਰਕੇ ਲਿਆ। ਤੁਸੀਂ ਚੋਪ ਕਰਕੇ ਵੀ ਲੈ ਸਕਦੇ ਹੋ ਜਾਂ ਤੁਸੀਂ ਕੱਦੂਕਸ਼ ਕਰਕੇ ਵੀ ਲੈ ਸਕਦੇ ਹੋ ਇਹਨਾਂ ਨੂੰ। ਪਿਆਜ਼ਾਂ ਨੂੰ ਅਸੀਂ ਥੋੜ੍ਹਾ ਜਿਹਾ ਪਿੰਕ ਕਲਰ ਆਉਣ ਤੱਕ ਭੁੰਨ ਲਾਂਗੇ। ਜਦੋਂ ਸਾਡੇ ਪਿਆਜ਼ ਟਰਾਂਸਪੇਰੈਂਟ ਹੋ ਜਾਣ ਉਦੋਂ ਤੱਕ ਭੁੰਨ ਲੈਣਾ, ਜ਼ਿਆਦਾ ਇਹਨਾਂ ਨੂੰ ਬਰਾਊਨ ਨਹੀਂ ਕਰਨਾ ਅਸੀਂ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਹੈ, ਸਲੋ ਗੈਸ 'ਤੇ ਹੀ ਅਸੀਂ ਬਣਾ ਕੇ ਤਿਆਰ ਕਰਾਂਗੇ। ਤੁਸੀਂ ਦੇਖ ਸਕਦੇ ਹੋ ਸਾਡੇ ਪਿਆਜ਼ ਆ ਕਾਫੀ ਜ਼ਿਆਦਾ ਪਹਿਲਾਂ ਨਾਲੋਂ ਭੁੰਨ ਹੋ ਚੁੱਕੇ ਆ, ਇਹਨਾਂ ਦਾ ਕਲਰ ਜਿਹੜਾ ਪਿੰਕ ਹੋ ਚੁੱਕਿਆ ਹੈ। ਇਸ ਇਸ ਤਰੀਕੇ ਨਾਲ ਅਸੀਂ ਭੁੰਨ ਕੇ ਤਿਆਰ ਕਰਾਂਗੇ। ਇਹਦੇ ਵਿੱਚ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ ਅਸੀਂ। ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ ਦਾ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਤੇ ਅੱਧਾ ਚਮਚ ਹੀ ਧਨੀਆ ਪਾਊਡਰ ਐਡ ਕਰਾਂਗੇ। ਇਹਨਾਂ ਨੂੰ ਦੋ ਸੈਕਿੰਡ ਲਈ ਅਸੀਂ ਪਿਆਜ਼ਾਂ ਦੇ ਨਾਲ ਹੀ ਭੁੰਨ ਲਾਂਗੇ ਮਸਾਲਿਆਂ ਨੂੰ। ਜਦੋਂ ਤੱਕ ਮਸਾਲੇ ਜਿਹੜੇ ਤੇਲ ਛੱਡਣਾ ਨਾ ਸ਼ੁਰੂ ਕਰ ਦੇਣ ਉਦੋਂ ਤੱਕ ਅਸੀਂ ਇਹਨਾਂ ਨੂੰ ਪਕਾ ਲਵਾਂਗੇ। ਲਗਾਤਾਰ ਚਲਾਉਂਦੇ ਹੋਏ ਪਕਾਉਣਾ ਤਾਂ ਕਿ ਸਾਡੇ ਮਸਾਲੇ ਜਿਹੜਾ ਕੁੱਕਰ ਦੇ ਹੇਠ ਨਾ ਲੱਗ ਜਾਣ। ਮਸਾਲੇ ਬਿਲਕੁਲ ਦੇਖੋ ਇੱਦਾਂ ਭੁੰਨ ਹੋ ਚੁੱਕੇ ਆ ਸਾਡੇ, ਤੇਲ ਛੱਡਣਾ ਸ਼ੁਰੂ ਕਰਤੇ ਇਹਨਾਂ ਨੇ। ਇਸ ਟਾਈਮ 'ਤੇ ਇਹਦੇ ਵਿੱਚ ਪਾਵਾਂਗੇ ਟਮਾਟਰ। ਮੈਂ ਇੱਕ ਟਮਾਟਰ ਲਿਆ ਸੀ ਵੱਡੇ ਸਾਈਜ਼ ਦਾ ਤੇ ਦੋ ਤੋਂ ਤਿੰਨ ਅਸੀਂ ਹਰੀਆਂ ਮਿਰਚਾਂ ਨੂੰ ਇਹਨਾਂ ਨੂੰ ਮਿਕਸੀ ਗ੍ਰਾਈਂਡਰ ਵਿੱਚ ਨੂੰ ਅਸੀਂ ਬਰੀਕ ਪੀਸ ਕੇ ਲੈ ਲੈਣਾ ਹੈ। ਟਮਾਟਰਾਂ ਨੂੰ ਪਿਆਜ਼ਾਂ ਦੇ ਨਾਲ ਭੁੰਨ ਲਾਂਗੇ। ਦੋ ਮਿੰਟ ਲਈ ਅਸੀਂ ਲਗਾਤਾਰ ਚਲਾਉਂਦੇ ਹੋਏ ਭੁੰਨ ਲਾਂਗੇ ਤਾਂ ਕਿ ਇਹਨਾਂ ਦਾ ਜਿਹੜਾ ਕੱਚਾ ਫਲੇਵਰ ਦੂਰ ਹੋ ਜਾਵੇ ਤੇ ਮਸਾਲੇ ਜਿਹੜੇ ਤੇਲ ਛੱਡਣਾ ਸ਼ੁਰੂ ਕਰ ਦੇਣ। ਆਪਣੇ ਸਵਾਦ ਦੇ ਅਨੁਸਾਰ ਇਹਦੇ ਵਿੱਚ ਅਸੀਂ ਲੂਣ ਪਾ ਲੈਣਾ ਹੈ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਾਂਗੇ। ਜਦੋਂ ਤੱਕ ਮਸਾਲੇ ਤੇਲ ਨਾ ਛੱਡਣਾ ਸ਼ੁਰੂ ਕਰ ਦੇਣ ਉਦੋਂ ਤੱਕ ਅਸੀਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਬਹੁਤ ਹੀ ਹੈਲਦੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਘੀਆ ਨੂੰ ਤੁਸੀਂ ਕਿਸੇ ਵੀ ਕਿਸੇ ਨਾ ਕਿਸੇ ਰੂਪ ਵਿੱਚ ਸਾਨੂੰ ਜ਼ਰੂਰ ਖਾਣਾ ਚਾਹੀਦਾ। ਤੁਸੀਂ ਚਾਹੇ ਇਹਨੂੰ ਘੀਆ ਬਣਾ ਕੇ ਸਿੰਪਲ ਸਬਜ਼ੀ ਬਣਾ ਕੇ ਖਾਓ ਜਾਂ ਤੁਸੀਂ ਘੀਆ ਦੇ ਕੋਫਤੇ ਬਣਾ ਕੇ ਖਾਓ ਜਾਂ ਤੁਸੀਂ ਇਸ ਘੀਆ ਨੂੰ ਰੋਟੀਆਂ ਵਿੱਚ ਪਾ ਕੇ ਖਾਓ, ਬਹੁਤ ਹੀ ਹੈਲਦੀ ਹੁੰਦੀ ਹੈ ਇਹ। ਮਸਾਲਾ ਜਦੋਂ ਭੁੰਨ ਹੋ ਜਾਵੇ ਉਹ ਤੋਂ ਬਾਅਦ ਇੱਕ ਚਮਚ ਇਹਦੇ ਵਿੱਚ ਅਸੀਂ ਦੇਸੀ ਘਿਓ ਦਾ ਪਾਵਾਂਗੇ। ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਊਗਾ ਸਬਜ਼ੀ ਦਾ ਅਤੇ ਸਾਡੀ ਸਬਜ਼ੀ ਹੈ ਬਿਲਕੁਲ ਹੈਲਦੀ ਬਣ ਕੇ ਤਿਆਰ ਹੋਊਗੀ।
ਕੋਈ ਵੀ ਸਬਜ਼ੀ ਦਾ ਤੁਸੀਂ ਜਦੋਂ ਮਸਾਲਾ ਭੁੰਨਦੇ ਹੋ, ਜਦੋਂ ਮਸਾਲਾ ਭੁੰਨ ਹੋ ਜਾਵੇ ਤਾਂ ਇੱਕ ਚਮਚ ਦੇਸੀ ਘਿਓ ਦਾ ਪਾ ਕੇ ਦੋ ਸੈਕਿੰਡ ਲਈ ਮਸਾਲਾ ਭੁੰਨੋਗੇ ਤਾਂ ਤੁਹਾਡਾ ਸਬਜ਼ੀ ਦਾ ਟੇਸਟ ਹੋਰ ਵੱਧ ਜਾਏਗਾ ਤੇ ਹੈਲਦੀ ਵੀ ਬਣ ਕੇ ਤਿਆਰ ਹੋਊਗੀ। ਦੇਖੋ, ਮਸਾਲੇ ਨੇ ਤੇਲ ਛੱਡਣਾ ਸ਼ੁਰੂ ਕਰਤਾ ਹੈ। ਹੁਣ ਇਸ ਟਾਈਮ ਤੇ ਅਸੀਂ ਘੀਆ ਜਿਹੜੀ ਕਟਿੰਗ ਕਰਕੇ ਰੱਖੀ ਸੀ, ਉਹ ਇਹਦੇ ਵਿੱਚ ਐਡ ਕਰ ਦਾਂਗੇ। ਘੀਆ ਦੇ ਬਰੀਕ ਪੀਸ ਨਹੀਂ ਕਰਨੇ ਜ਼ਿਆਦਾ, ਕਿਉਂਕਿ ਇਹਨੂੰ ਅਸੀਂ ਪ੍ਰੈਸ਼ਰ ਕੁੱਕਰ ਵਿੱਚ ਬਣਾ ਕੇ ਤਿਆਰ ਕਰ ਰਹੇ ਹਾਂ। ਥੋੜ੍ਹੇ ਮੋਟੇ ਪੀਸ ਹੀ ਰੱਖਾਂਗੇ, ਕਿਉਂਕਿ ਪ੍ਰੈਸ਼ਰ ਕੁੱਕਰ ਵਿੱਚ ਜਿਹੜੀ ਸਬਜ਼ੀ ਆ ਬਹੁਤ ਜ਼ਿਆਦਾ ਜਲਦੀ ਬਣ ਕੇ ਤਿਆਰ ਹੁੰਦੀ ਹੈ। ਚੰਗੀ ਤਰ੍ਹਾਂ ਘੀਆ ਨੂੰ ਅਸੀਂ ਮਸਾਲਿਆਂ ਨਾਲ ਮਿਕਸ ਕਰ ਦਾਂਗੇ। ਇਹਦਾ ਪ੍ਰੈਸ਼ਰ ਕੁੱਕਰ ਦਾ ਢੱਕਣ ਬੰਦ ਕਰਕੇ ਦੋ ਵਿਸਲ ਲਗਵਾ ਲਵਾਂਗੇ। ਇਹਦੇ ਵਿੱਚ ਅਸੀਂ ਪਾਣੀ ਬਿਲਕੁਲ ਨਹੀਂ ਪਾਣਾ, ਕਿਉਂਕਿ ਘੀਆ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ ਆ। ਕੁੱਕਰ ਦਾ ਢੱਕਣ ਬੰਦ ਕਰਕੇ ਇਹਨੂੰ ਦੋ ਵਿਸਲ ਲਗਵਾ ਲਵਾਂਗੇ। ਫਿਰ ਗੈਸ ਦੀ ਫਲੇਮ ਅਸੀਂ ਬੰਦ ਕਰ ਦਾਂਗੇ। ਜਦੋਂ ਇਹਦੇ ਚੰਗੀ ਤਰ੍ਹਾਂ ਫਲੇਮ ਬਾਹਰ ਨਿਕਲ ਜਾਵੇ, ਉਦੋਂ ਅਸੀਂ ਪ੍ਰੈਸ਼ਰ ਕੁੱਕਰ ਦਾ ਢੱਕਣ ਅਸੀਂ ਖੋਲ੍ਹ ਕੇ ਦੇਖ ਲਾਂਗੇ। ਤੁਸੀਂ ਦੇਖ ਸਕਦੇ ਹੋ ਘੀਆ ਨੇ ਕਿੰਨਾ ਜ਼ਿਆਦਾ ਪਾਣੀ ਛੱਡ ਦਿੱਤਾ ਆ, ਕਿਉਂਕਿ ਅਸੀਂ ਇਹਦੇ ਵਿੱਚ ਬਿਲਕੁਲ ਪਾਣੀ ਨਹੀਂ ਪਾਇਆ ਸੀ। ਪਾਣੀ ਪਾਉਣ ਦੀ ਇਹਦੇ ਵਿੱਚ ਬਿਲਕੁਲ ਲੋੜ ਨਹੀਂ ਹੁੰਦੀ। ਘੀਆ ਦੀ ਸਬਜ਼ੀ ਹੋਵੇ ਜਾਂ ਕੱਦੂ ਦੀ ਹੋਵੇ, ਇਹਦੇ ਵਿੱਚ ਆਪਣਾ ਪਾਣੀ ਬਹੁਤ ਜ਼ਿਆਦਾ ਹੁੰਦਾ ਆ। ਪਾਣੀ ਛੱਡਣਾ ਸ਼ੁਰੂ ਕਰਤੇ ਦੇਖੋ ਇਸ ਤਰੀਕੇ ਨਾਲ। ਇਹਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ। ਇਹ ਮੈਂ ਬਿਲਕੁਲ ਘਰੇ ਬਣਾ ਕੇ ਤਿਆਰ ਕੀਤਾ ਹੋਇਆ ਗਰਮ ਮਸਾਲਾ। ਜੇ ਤੁਸੀਂ ਇਹਦੀ ਰੈਸਪੀ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਥੋੜ੍ਹਾ ਜਿਹਾ ਕੱਟਿਆ ਹੋਇਆ ਹਰਾ ਧਨੀਆ ਐਡ ਕਰ ਦਾਂਗੇ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਜੇ ਤੁਸੀਂ ਥੋੜ੍ਹੀ ਜਿਹੀ ਤਰੀ ਵਾਲੀ ਸਬਜ਼ੀ ਖਾਣਾ ਚਾਹੁੰਦੇ ਹੋ ਤਾਂ ਇਸ ਟਾਈਮ ਤੇ ਤੁਸੀਂ ਗੈਸ ਦੀ ਫਲੇਮ ਬੰਦ ਕਰ ਸਕਦੇ ਹੋ। ਇਹਦੇ ਵਿੱਚ ਲਾਸਟ ਵਿੱਚ ਪਾਵਾਂਗੇ ਇੱਕ ਚਮਚ ਅਸੀਂ ਦੁੱਧ ਵਾਲੀ ਮਲਾਈ। ਦੁੱਧ ਨੂੰ ਉਬਾਲ ਕੇ ਜਿਹੜੀ ਅਸੀਂ ਮਲਾਈ ਕੱਢ ਕੇ ਰੱਖਦੇ ਹਾਂ, ਉਹ ਇੱਕ ਚਮਚ ਐਡ ਕਰਾਂਗੇ ਲਾਸਟ ਵਿੱਚ। ਦੋ ਸੈਕਿੰਡ ਲਈ ਇਹਨੂੰ ਪਕਾ ਲਵਾਂਗੇ। ਮਲਾਈ ਪਾਉਣ ਨਾਲ ਸਬਜ਼ੀ ਦਾ ਟੈਕਸਚਰ ਦੇਖੋ, ਇੱਕਦਮ ਮਲਾਈਦਾਰ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਤੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਕੇ ਦੇਖਿਓ ਤੇ ਕਮੈਂਟ ਕਰਕੇ ਜ਼ਰੂਰ ਆਪਣੇ ਫੀਡਬੈਕ ਦਿਓ ਕਿ ਅੱਜ ਵਾਲੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ। ਦੋ ਸੈਕਿੰਡ ਲਈ ਅਸੀਂ ਚੰਗੀ ਤਰ੍ਹਾਂ ਪਕਾ ਲਿਆ, ਸਾਡੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਇਹਨੂੰ ਰਾਈਸ ਨਾਲ ਵੀ ਖਾ ਸਕਦੇ ਹੋ ਤੇ ਰੋਟੀ ਨਾਲ, ਪਰਾਂਠੇ ਨਾਲ ਸਰਵ ਕਰ ਸਕਦੇ ਹੋ। ਅੱਜ ਵਾਲੀ ਵੀਡੀਓ ਵੀ ਕਿੱਦਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਣਾ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਕਿਸੇ ਹੋਰ ਵਧੀਆ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਤੁਸੀਂ ਵੀ ਬਣਾਓ ਤੇ ਇੰਜੋਏ ਕਰਿਓ ਤੇ ਆਪਣੇ ਫੀਡਬੈਕ ਜ਼ਰੂਰ ਸ਼ੇਅਰ ਕਰਿਓ।